ਮੇਰਾ ਨਾਮ ਕਰਨ ਹੈ। ਮੈਂ ਮੈਡਮ ਮੇਘਾ ਦਾ ਡਰਾਈਵਰ ਹਾਂ। ਮੇਘਾ ਸ਼ਹਿਰ ਦੀ ਸਭ ਤੋਂ ਸਖਤ ਮਾਲਕਣ ਸੀ। ਉਹ ਗੱਡੀ ਵਿੱਚ ਬੈਠ ਕੇ ਸਿਰਫ ਫੋਨ ਤੇ ਲੱਖਾਂ ਕਰੋੜਾਂ ਦੀਆਂ ਗੱਲਾਂ ਕਰਦੀ ਸੀ। ਮੇਰੇ ਵਰਗੇ ਮਾਮੂਲੀ ਡਰਾਈਵਰ ਦੀ ਉਸ ਦੀ ਨਜ਼ਰ ਵਿੱਚ ਕੋਈ ਕੀਮਤ ਨਹੀਂ ਸੀ। ਪਰ ਇੱਕ ਦਿਨ ਕਿਸਮਤ ਨੇ ਪਲਟੀ ਮਾਰੀ। ਸ਼ੇਅਰ ਬਾਜ਼ਾਰ ਵਿੱਚ ਉਸ ਦਾ ਸਭ ਕੁਝ ਡੁੱਬ ਗਿਆ। ਉਸ ਦੇ ਸਕੇ ਸਬੰਧੀਆਂ ਨੇ ਵੀ ਮੂੰਹ ਮੋੜ ਲਿਆ। ਉਹ ਸੜਕ ਤੇ ਆ ਚੁੱਕੀ ਸੀ। ਉਸ ਸ਼ਾਮ ਉਹ ਗੱਡੀ ਵਿੱਚ ਬੈਠੀ, ਪਰ ਉਸ ਦੇ ਹੱਥ ਵਿੱਚ ਫੋਨ ਨਹੀਂ ਸੀ। ਉਹ ਬਹੁਤ ਇਕੱਲੀ ਅਤੇ ਟੁੱਟੀ ਹੋਈ ਲੱਗ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਕਾਰ ਦੀ ਥਾਂ ਅੱਥਰੂ ਵਹਿ ਰਹੇ ਸਨ। ਮੈਂ ਗੱਡੀ ਰੋਕੀ ਅਤੇ ਪਿੱਛੇ ਮੁੜ ਕੇ ਦੇਖਿਆ। ਮੈਂ ਉਸ ਨੂੰ ਪਾਣੀ ਦਿੱਤਾ ਅਤੇ ਹੌਲੀ ਜਿਹੇ ਕਿਹਾ, "ਮੈਡਮ, ਹਿੰਮਤ ਨਾ ਹਾਰੋ। ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ ਹੈ।" ਮੇਘਾ ਨੇ ਚੀਕ ਕੇ ਕਿਹਾ, "ਤੈਨੂੰ ਕੀ ਪਤਾ? ਮੇਰਾ ਸਭ ਕੁਝ ਖਤਮ ਹੋ ਗਿਆ ਹੈ। ਹੁਣ ਮੇਰੇ ਕੋਲ ਕੋਈ ਨਹੀਂ ਹੈ।" ਮੈਂ ਮੁਸਕਰਾਇਆ ਅਤੇ ਕਿਹਾ, "ਮੈਡਮ, ਜਦੋਂ ਤੁਹਾਡੇ ਕੋਲ ਕਰੋੜਾਂ ਸਨ, ਤਾਂ ਵੀ ਤੁਹਾਡੇ ਕੋਲ ਆਪਣਾ ਕੋਈ ਨਹੀਂ ਸੀ। ਸਭ ਪੈਸੇ ਦੇ ਯਾਰ ਸਨ।" ਉਸ ਰਾਤ ਮੈਂ ਉਸ ਨੂੰ ਇੱਕ ਗਰੀਬ ਬਸਤੀ ਵਿੱਚ ਲੈ ਗਿਆ, ਜਿੱਥੇ ਲੋਕ ਰੁੱਖੀ ਸੁੱਕੀ ਰੋਟੀ ਖਾ ਕੇ ਵੀ ਹੱਸ ਰਹੇ ਸਨ। ਮੈਂ ਉਸ ਨੂੰ ਮਹਿਸੂਸ ਕਰਵਾਇਆ ਕਿ ਅਸਲੀ ਅਮੀਰੀ ਬੈਂਕ ਬੈਲੈਂਸ ਵਿੱਚ ਨਹੀਂ, ਸਗੋਂ ਮਨ ਦੀ ਸ਼ਾਂਤੀ ਵਿੱਚ ਹੁੰਦੀ ਹੈ। ਉਸ ਰਾਤ ਮੈਂ ਉਸ ਦਾ ਡਰਾਈਵਰ ਨਹੀਂ, ਉਸ ਦਾ ਰਾਹ ਦਿਖਾਉਣ ਵਾਲਾ ਬਣ ਗਿਆ। ਮੈਂ ਉਸ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਇਆ, ਬਲਕਿ ਉਸ ਨੂੰ ਜੀਣ ਦੀ ਇੱਕ ਨਵੀਂ ਵਜ੍ਹਾ ਦਿੱਤੀ। ਅੱਜ ਮੇਘਾ ਕੋਲ ਪਹਿਲਾਂ ਵਰਗੀ ਦੌਲਤ ਨਹੀਂ, ਪਰ ਉਸ ਦੇ ਚਿਹਰੇ ਤੇ ਅਸਲੀ ਮੁਸਕਰਾਹਟ ਹੈ। ਉਹ ਹੁਣ ਮੈਨੂੰ ਨੌਕਰ ਨਹੀਂ, ਆਪਣਾ ਸਭ ਤੋਂ ਸੱਚਾ ਦੋਸਤ ਮੰਨਦੀ ਹੈ, ਕਿਉਂਕਿ ਉਸ ਨੂੰ ਸਮਝ ਆ ਚੁੱਕੀ ਹੈ ਕਿ ਇਨਸਾਨ ਦੀ ਪਛਾਣ ਉਸ ਦੀ ਗੱਡੀ ਨਾਲ ਨਹੀਂ, ਉਸ ਦੀ ਇਨਸਾਨੀਅਤ ਨਾਲ ਹੁੰਦੀ ਹੈ। ਜੇਕਰ ਤੁਹਾਨੂੰ ਕਰਨ ਅਤੇ ਮੇਘਾ ਦੀ ਇਹ ਕਹਾਣੀ ਪਸੰਦ ਆਈ ਹੈ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਤੁਹਾਡਾ ਇੱਕ ਲਾਈਕ ਸਾਨੂੰ ਹੋਰ ਵਧੀਆ ਕਹਾਣੀਆਂ ਬਣਾਉਣ ਲਈ ਹੌਸਲਾ ਦਿੰਦਾ ਹੈ। ਅਜਿਹੀਆਂ ਹੀ ਦਿਲ ਨੂੰ ਛੂਹ ਲੈਣ ਵਾਲੀਆਂ ਅਤੇ ਜੀਵਨ ਦੀ ਸੱਚਾਈ ਦਿਖਾਉਣ ਵਾਲੀਆਂ ਕਹਾਣੀਆਂ ਲਈ ਸਾਡੇ ਚੈਨਲ ਦਿਲ ਦੀਆਂ ਰੰਗ ਬਰੇਤਾਂ ਨੂੰ ਹੁਣੇ ਸਬਸਕ੍ਰਾਈਬ ਕਰੋ। ਕਮੈਂਟ ਵਿੱਚ ਦੱਸੋ ਕਿ ਕੀ ਕਦੇ ਤੁਹਾਡੀ ਕਿਸੇ ਮਾਮੂਲੀ ਇਨਸਾਨ ਨੇ ਵੱਡੀ ਮਦਦ ਕੀਤੀ ਹੈ। ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਤਦ ਤੱਕ ਆਪਣਾ ਖਿਆਲ ਰੱਖਣਾ। ਧੰਨਵਾਦ।